ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦਾ ਲਾਂਘਾ 9 ਨਵੰਬਰ 2019 ਨੂੰ ਭਾਰਤ ਪਾਕਿਸਤਾਨ ਦੀਆਂ ਸਰਕਾਰਾਂ ਵੱਲੋਂ ਖੋਲ੍ਹਿਆ ਗਿਆ ਸੀ। ਲਾਂਘਾ ਖੁੱਲ੍ਹੇ ਨੂੰ ਅੱਜ ਪੂਰੇ 5 ਸਾਲ ਹੋ ਗਏ ਹਨ। ਜੋ ਸੰਗਤਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜਾ ਰਹੀਆਂ ਹਨ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਕਾਫੀ ਖੁਸ਼ ਦਿਖਾਈ ਦਿੱਤੀਆਂ। ਸੰਗਤਾਂ ਨੇ ਕਿਹਾ ਕਿ ਉਹ ਕਰਤਾਰਪੁਰ ਸਾਹਿਬ ਨਤਮਸਤਕ ਹੋਣ ਜਾ ਰਹੀਆਂ ਹਨ, ਜੋ ਕਿ ਉਹਨਾਂ ਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸੁਪਨਾ ਸੀ ਤੇ ਅੱਜ ਉਹ ਪੂਰਾ ਹੋ ਰਿਹਾ ਹੈ। ਇਸ ਲਈ ਦਰਸ਼ਨ ਕਰਨ ਜਾ ਰਹੀਆਂ ਸੰਗਤਾਂ ਦਾ ਕਹਿਣਾ ਹੈ ਕਿ ਭਾਰਤ ਪਾਕਿਸਤਾਨ ਵੱਲੋਂ ਖੋਲ੍ਹਿਆ ਲਾਂਘਾ ਦੋਹਾਂ ਦੇਸ਼ਾਂ ਵਿੱਚ ਪੁਲ ਦਾ ਕੰਮ ਕਰ ਰਿਹਾ ਹੈ ਅਤੇ ਦੋਹਾਂ ਦੇਸ਼ਾਂ ਦੇ ਲੋਕਾਂ ਨੂੰ ਮਿਲਵਾਉਣ ਦਾ ਵੱਡਾ ਕੰਮ ਕਰ ਰਿਹਾ ਹੈ। ਜ਼ਿਕਰਯੋਗ ਹੈ ਕਿ ਹੁਣ ਤੱਕ 3,42,000 ਦੇ ਕਰੀਬ ਸੰਗਤਾਂ ਪਿਛਲੇ 5 ਸਾਲ ਤੋਂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਇਸ ਲਾਂਘੇ ਰਾਹੀਂ ਕਰ ਚੁੱਕੀਆਂ ਹਨ। ਸੰਗਤਾਂ ਨੇ ਜਿੱਥੇ ਦੋਵਾਂ ਸਰਕਾਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਅਰਦਾਸ ਵੀ ਕੀਤੀ ਕਿ ਇਹ ਵਿਛੜਿਆਂ ਨੂੰ ਮਿਲਾਉਣ ਵਾਲਾ ਲਾਂਘਾ ਹਮੇਸ਼ਾ ਲਈ ਇਸੇ ਤਰ੍ਹਾਂ ਖੁੱਲ੍ਹਾ ਰਹੇ ਅਤੇ ਸੰਗਤ ਦਰਸ਼ਨ ਦੀਦਾਰੇ ਕਰਦੀਆਂ ਰਹਿਣ। ਪੰਜਾਬੀ ਸਟੇਸ਼ਨ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜਸਮਿੰਦਰ ਸਿੰਘ ਹੈ ਜੀ ਨਾਮ ਮੇਰਾ। ਸਾਡਾ ਸਵਾੜਾ ਪਿੰਡ ਹੈ ਜੀ, ਮੋਹਾਲੀ ਦੇ ਨਾਲ ਜੀ, ਚੰਡੀਗੜ੍ਹ ਦੇ ਨਾਲ, ਉੱਥੋਂ ਆਏ ਜੀ।
ਕਿੱਥੇ ਜਾ ਰਹੇ ਹੋ, ਕਿਵੇਂ ਅਰਦਾਸ?
ਕਰਤਾਰਪੁਰ ਸਾਹਿਬ ਚੱਲੇ ਸੀ ਦਰਸ਼ਨਾਂ ਲਈ। ਅਰਦਾਸ ਬੇਨਤੀ ਹੈ ਜੀ ਵੀ ਸਾਡੇ ਜਿਹੜੇ ਦੂਜੇ ਤੀਰਥ ਸਥਾਨ ਹੈ ਜੀ, ਉਹਨਾਂ ਤੱਕ ਵੀ ਸਾਨੂੰ ਇਸ ਤਰ੍ਹਾਂ ਹੀ ਖੁੱਲ੍ਹ ਮਿਲੇ ਵੀ ਅਸੀਂ ਦਰਸ਼ਨ ਕਰਦੇ ਰਹੀਏ, ਜਾਂਦੇ ਰਹੀਏ। ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਪਾਕਿਸਤਾਨ
5 ਸਾਲ ਹੋ ਗਏ, ਕੀ ਮਹਿਸੂਸ ਕਰਦੇ?
ਬਹੁਤ ਖੁਸ਼ੀ ਹੈ ਜੀ। ਅਸੀਂ ਪਹਿਲਾਂ ਵੀ ਆਏ ਤੇ ਜੀ ਇੱਕ ਦਫਾ। ਹਾਂਜੀ, 2 ਸਾਲ ਪਹਿਲਾਂ, ਹੁਣ ਫੇਰ ਅਸੀਂ ਚੱਲੇ ਦਰਸ਼ਨਾਂ ਲਈ।
ਤੇ ਲੋਕਾਂ ਨੂੰ ਕੀ ਸੰਦੇਸ਼ ਹੈ?
ਲੋਕਾਂ ਨੂੰ ਸੰਦੇਸ਼ ਤਾਂ ਇਹੀ ਹੈ ਵੀ ਤੁਸੀਂ ਆਓ, ਦਰਸ਼ਨ ਕਰੋ ਆਪਣੇ ਬਾਬਾ ਜੀ ਦੇ ਇੱਥੇ ਤੀਰਥ ਸਥਾਨ ਦੇ, ਕਰਤਾਰਪੁਰ ਸਾਹਿਬ ਦੇ।
ਮੇਰਾ ਨਾਮ ਗੁਰਸ਼ਰਨ ਸਿੰਘ, ਡਿਸਟ੍ਰਿਕਟ ਮੋਹਾਲੀ ਤੋਂ ਆਇਆ, ਚੰਡੀਗੜ੍ਹ ਤੋਂ। ਹਾਂਜੀ।
ਕਿੱਦਾਂ, ਕਿੱਥੇ ਜਾ ਰਹੇ ਹੋ ਸਰ, ਕਿੱਦਾਂ ਲੱਗਾ?
ਕਰਤਾਰਪੁਰ ਸਾਹਿਬ ਜਾ ਰਹੇ ਹਾਂ, ਦਰਸ਼ਨ ਕਰਨ ਜਾ ਰਹੇ ਹਾਂ ਬਾਬਾ ਜੀ ਦੇ। ਹਾਂਜੀ।
5 ਸਾਲ ਹੋ ਗਏ ਨੇ ਪੂਰੇ ਹੋ ਗਏ।
ਹਾਂਜੀ ਹਾਂ, ਹੁਣ ਇਹਨਾਂ ਤੋਂ ਪਤਾ ਲੱਗਿਆ 5 ਸਾਲ ਹੋ ਗਏ, ਠੀਕ ਹੈ, ਬਹੁਤ ਵਧੀਆ। ਇਹ ਤਾਂ ਬਹੁਤ ਉਹ ਸੀਗਾ ਸਾਨੂੰ ਵੀ ਚੰਗੀ ਗੱਲ ਹੈ, ਅਸੀਂ ਜਾ ਕੇ ਆਈਏ। ਹਾਂਜੀ।
ਕਿਵੇਂ ਲੱਗਾ?
ਬਹੁਤ ਵਧੀਆ ਲੱਗਾ, ਬਹੁਤ ਵਧੀਆ, ਬੜੀ ਖੁਸ਼ੀ ਹੈ ਮਨ 'ਚ, ਬਹੁਤ ਖੁਸ਼ੀ ਹੈ ਬਾਬਾ। ਹਾਂਜੀ।
ਕੀ ਅਰਦਾਸ ਕਰਨੀ ਚਾਹੋਗੇ?
ਅਰਦਾਸ ਚਾਹਾਂਗੇ, ਅਸੀਂ ਤਾਂ ਇਹੀ ਅਰਦਾਸ ਚਾਹਾਂਗੇ, ਮਹਾਰਾਜ ਸਾਨੂੰ ਹੋਰ ਗੁਰਦੁਆਰਾ ਨਨਕਾਣਾ ਸਾਹਿਬ ਵੀ ਖੋਲ੍ਹੋ, ਜਿੰਨੇ ਹੋਰ ਆ ਸਾਡੇ, ਅਸੀਂ ਦਰਸ਼ਨ ਕਰਨ ਜਾਈਏ, ਵੱਧ ਤੋਂ ਵੱਧ ਜਾਈਏ ਦਰਸ਼ਨ ਕਰਨ। ਇਹ ਸਰਕਾਰਾਂ ਨੂੰ ਅਸੀਂ ਤਾਂ ਬੇਨਤੀ ਕਰ ਸਕਦੇ, ਹੋਰ ਅਸੀਂ ਕੁਛ ਨਹੀਂ ਕਰ ਸਕਦੇ ਵੀ ਖੋਲ੍ਹੋ ਇਸ ਤਰ੍ਹਾਂ।
ਮੈਂ ਜੀ ਕੁਲਵਿੰਦਰ ਸਿੰਘ, ਸਾਬਕਾ ਐਮਸੀ ਡੇਰਾ ਬਾਬਾ ਨਾਨਕ। ਤੇ ਬੜੀ ਖੁਸ਼ੀ ਹੋ ਰਹੀ ਆ, ਸੰਗਤਾਂ ਜਿਹੜੀਆਂ ਨੇ ਜਾ ਰਹੀਆਂ ਨੇ, ਪਰ ਅੱਜ ਜਿਹੜੇ 5 ਸਾਲ ਪੂਰੇ ਹੋਏ ਨੇ, ਅੱਗੋਂ ਜਿਹੜੇ 5 ਸਾਲ ਫੇਰ ਉਹਨਾਂ ਵਧਾ ਦਿੱਤੇ ਨੇ, ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ। ਤੇ ਅਸੀਂ ਮਹਾਰਾਜ ਅੱਗੇ ਇਹੋ ਅਰਦਾਸ ਕਰਨੇ ਆ ਕਿ ਸਾਡਾ ਦੇਸ਼ਾਂ ਦਾ ਆਪਸ ਵਿੱਚ ਪਿਆਰ ਬਣਿਆ ਰਹੇ, ਜਿਹੜਾ ਸਾਡਾ ਪੰਜਾਬ ਹੈ ਇਹ ਨਸ਼ਾ ਮੁਕਤ ਹੋਵੇ।
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਮੈਂ ਮੋਹਾਲੀ ਤੋਂ ਆਇਆ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਅੱਜ ਮੇਰਾ ਬਰਥਡੇ ਸੀਗਾ, ਮੈਂ 2 ਮਹੀਨੇ ਪਹਿਲੇ ਬੁੱਕ ਕਰਾਇਆ ਸੀ ਵੀ ਆਪਣੇ ਬਰਥਡੇ ਨੂੰ ਜਾਵਾਂਗਾ, ਨਾਲੇ 5 ਸਾਲ ਪੂਰੇ ਹੋ ਜਾਣਗੇ। ਤੇ ਜਦੋਂ ਅੱਗੇ ਵੀ 5 ਸਾਲ ਵਧੇ ਆ, ਉਹ ਵੀ ਸਾਨੂੰ ਬੜੀ ਖੁਸ਼ੀ ਹੋਈ ਸੀ ਜਦੋਂ ਅਖਬਾਰ ਦੇ ਵਿੱਚ, ਪੇਪਰ ਦੇ ਵਿੱਚ ਆਇਆ ਸੀ। ਤੇ ਬਾਕੀ ਸਾਰੀ ਸੰਗਤ ਦਾ ਧੰਨਵਾਦ ਬਹੁਤ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਮਨ ਡਗਮਗ ਹੋਇਆ ਪਿਆ ਸੀ। ਤੇ ਬਾਕੀ ਅਸੀਂ ਚਾਹੁੰਦੇ ਕਿ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਹੈ, ਨਾਲ ਸਾਡੇ ਗੁਆਂਢੀ ਦੇਸ਼ ਨਾਲ ਵੀ ਪਿਆਰ ਬਣਿਆ ਰਹੇ ਤੇ ਨਸ਼ਿਆਂ ਤੋਂ ਪੰਜਾਬ ਦੂਰ ਹੋ ਜਾਵੇ। ਅਸੀਂ ਇਹ ਅਰਦਾਸ ਕਰਕੇ ਜਾਵਾਂਗੇ ਇੱਥੇ ਮਹਾਰਾਜ ਦੇ ਵੱਲੋਂ। ਬਾਕੀ ਬਹੁਤ ਬਹੁਤ ਧੰਨਵਾਦ।